ਉਸ ਜ਼ਿਮੀਂਦਾਰ ਦੇ ਕੋਲੇ ਕਹਿੰਦੇ 5-7 ਕਿੱਲੇ ਸੀ। ਉਹਦਾ ਮਿੱਤਰ ਉਹਨੂੰ ਮਿਲਣ ਵਾਸਤੇ ਆਇਆ। ਚੰਗੀ ਰੋਟੀ ਖਾਂਦਾ ਸੀ ਉਹ, ਪਰਿਵਾਰ ਚੰਗਾ ਪਾਲਦਾ ਸੀ, ਟਾਈਮ ਪਾਸ ਕਰੀ ਜਾਂਦਾ ਸੀ। ਉਹਦਾ ਮਿੱਤਰ ਆ ਕੇ ਕਹਿਣ ਲੱਗਿਆ, ਕਹਿੰਦਾ ਭਰਾਵਾ, ਇੱਕ ਐਸੀ ਜਗ੍ਹਾ ਗੀ ਜਿੱਥੇ ਤੇਰੇ ਆ 5-7 ਕਿੱਲੇ ਵੇਚ ਕੇ ਨਾ, ਜਿੱਥੇ ਤਕਰੀਬਨ ਤੈਨੂੰ 100-150 ਕਿੱਲਾ ਮਿਲ ਜੇਗਾ ਜ਼ਮੀਨ ਦਾ। ਇੱਕ ਐਸੀ ਜਗ੍ਹਾ ਗੀ, ਬੜੀ ਸਸਤੀ ਜ਼ਮੀਨ ਆ। ਉਹ ਕਹਿੰਦਾ ਵੀ ਕਮਾਲ ਦੀ ਗੱਲ ਆ, 5-7 ਕਿੱਲੇ ਵੇਚ ਕੇ 150 ਕਿੱਲਾ ਮਿਲਦਾ ਹੋਵੇ, ਇਹ ਤੋਂ ਚੰਗੀ ਕਿਹੜੀ ਗੱਲ ਆ? ਜੇ ਤੂੰ ਇਹ ਗੱਲ ਕਹਿਣਾ ਵੀ 5-7 ਕਿੱਲੇ ਵੇਚ ਕੇ 150 ਕਿੱਲਾ ਮਿਲ ਜੇਗਾ, ਫਿਰ ਉਪਜਾਊ ਨਹੀਂ ਹੋਣੀ ਉਹ, ਉੱਥੇ ਕੁਝ ਹੁੰਦਾ ਨਹੀਂ ਹੋਣਾ। ਉਹ ਕਹਿੰਦਾ ਨਹੀਂ, ਬੜਾ ਕੁਝ ਹੁੰਦਾ ਗਾ, ਉਪਜਾਊ ਵੀ ਆ। ਸੋਚਾਂ ਵਿੱਚ ਪੈ ਗਿਆ। ਉਹ ਕਹਿੰਦਾ ਤੂੰ ਇਹਨੂੰ ਵੇਚ ਦੇ, ਇਹਨੂੰ ਵੇਚ ਕੇ ਉੱਥੇ ਜਗ੍ਹਾ ਲੈ ਲਾ, ਮੈਂ ਤੇਰੀ ਗੱਲ ਕਰਾਉਣਾ। ਉਹ ਕਹਿੰਦਾ ਠੀਕ ਆ ਜੀ। ਬੜੇ ਥੋੜ੍ਹੇ ਪੈਸਿਆਂ ਦੇ ਵਿੱਚ, ਥੋੜ੍ਹੀ ਜ਼ਮੀਨ ਦੇ ਵਿੱਚ ਇੰਨੀ ਜ਼ਮੀਨ ਤੈਨੂੰ ਮਿਲੇਗੀ, ਹੋਰ ਕੀ ਚਾਹੀਦਾ? ਬਸ ਲਾਲਚ ਆ ਗਿਆ। ਐਸਾ ਲਾਲਚ ਵਿੱਚ ਆਇਆ, ਸਾਰੀ ਗੱਲ ਕੀਤੀ। ਉੱਥੋਂ ਦੇ ਰਹਿਣ ਵਾਲੇ ਲੋਕ ਕਹਿਣ ਲੱਗੇ ਪੈਸੇ ਜਮ੍ਹਾਂ ਕਰਾ ਦੇ, ਜਿੰਨੀ ਮਰਜ਼ੀ ਇਹਨੂੰ ਨਾਪ ਲਵੀਂ, ਤੇਰੀ ਬਣ ਜੇਗੀ, ਪਰ ਸ਼ਰਤ ਇੱਕ ਆ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਪੈਸੇ ਜਮ੍ਹਾਂ ਕਰਾ ਦੇਗਾ, ਤੁਰ ਪਏਗਾ। ਟਿੱਕੀ ਛਿਪਣ ਤੋਂ ਪਹਿਲਾਂ ਪਹਿਲਾਂ ਜਿੰਨੀ ਨਾਪ ਲਏਗਾ ਤੇਰੀ ਹੋ ਜਾਏਗੀ। ਉਹ ਤਾਂ ਸੋਚਾਂ ਵਿੱਚ ਵੀ ਚੰਗੀ ਗੱਲ ਆ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਤਾਂ ਬੜੀ ਜ਼ਮੀਨ ਨਾਪ ਲਾਂਗਾ। ਤੇ ਵਾਪਸ ਮੁੜ ਕੇ ਘਰ ਆਇਆ, ਪੈਸੇ ਇਕੱਠੇ ਕੀਤੇ। ਸਾਰੀ ਰਾਤ ਵੇਖੋ ਸੁੱਤਾ ਨਹੀਂ, ਕਾਹਦੇ ਲਾਲਚ ਵਿੱਚ? ਸਵੇਰ ਦਿਨ ਚੜ੍ਹੇ ਤੇ ਮੈਂ ਜਾਵਾਂ, ਮੈਂ ਰਕਮ ਜਮ੍ਹਾਂ ਕਰਾਵਾਂ, ਰਕਮ ਜਮ੍ਹਾਂ ਕਰਾ ਕੇ ਮੈਂ ਜ਼ਮੀਨ ਇੰਨੀ ਨਾਪ ਲਾਂਗਾ, ਇੰਨੀ ਨਾਪ ਲਾਂਗਾ, 7 ਪੀੜ੍ਹੀਆਂ ਤੱਕ ਖਾਣਗੇ, ਮੁੱਕਣਾ ਨਹੀਂ ਪੈਸਾ। ਜ਼ਮੀਨ। ਹੁਣ ਕੀ ਹੋਇਆ, ਨਾ ਰੋਟੀ ਖਾਧੀ, ਸਾਰੀ ਰਾਤ ਬੇਚੈਨੀ ਦੇ ਵਿੱਚ ਲੰਘ ਗਈ। ਸਵੇਰ ਹੋਈ, ਘਰ ਵਾਲੀ ਨੇ ਪਾਣੀ ਦੀਆਂ ਬੋਤਲਾਂ ਭਰ ਦਿੱਤੀਆਂ, ਟੀਫਨ ਦੇ ਵਿੱਚ ਰੋਟੀ ਪਾ ਕੇ ਪਾਣੀ ਦੀਆਂ ਬੋਤਲਾਂ ਦੇ ਦਿੱਤੀਆਂ, ਦੋ ਝੋਲਿਆਂ ਵਿੱਚ ਪਾ, ਇੱਕ ਇੱਧਰਲੇ ਮੋਢੇ 'ਚ ਟੰਗ ਲਈ, ਇੱਕ ਇੱਧਰਲੇ 'ਚ ਟੰਗ ਲਈ।
ਭੱਜਿਆ ਜਾ ਰਿਹਾ, ਬੜੇ ਚੱਕਵੇਂ ਪੈਰੀਂ ਆ, ਉਹੀ ਟਾਈਮ ਪਹੁੰਚ ਗਿਆ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਾ ਕੇ ਸਾਰੀ ਮਾਇਆ ਰਕਮ ਜਮ੍ਹਾਂ ਕਰਾ ਦਿੱਤੀ। ਉੱਥੋਂ ਦੇ ਰਾਜੇ ਨੇ ਕਹਿ ਦਿੱਤਾ ਵੀ ਜਾ, ਜਿੰਨੀ ਨਾਪ ਲੇਗਾ ਤੇਰੀ ਹੋ ਜਾਏਗੀ, ਪਰ ਸ਼ਰਤ ਇੱਕ ਆ, ਜੇ ਸੂਰਜ ਛਿਪ ਗਿਆ ਨਾ ਤੈਨੂੰ ਜ਼ਮੀਨ ਮਿਲਣੀ ਆ, ਨਾ ਰਕਮ ਮਿਲਣੀ ਆ ਦੁਬਾਰੇ। ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਆ ਜਾਏਗਾ ਤੇ ਜ਼ਮੀਨ ਸਾਰੀ ਫਿਰ ਤੈਨੂੰ ਮਿਲ ਜੇਗੀ, ਪਰ ਜੇ ਸੂਰਜ ਛਿਪ ਗਿਆ ਨਾ ਜ਼ਮੀਨ ਮਿਲਣੀ ਆ, ਨਾ ਤੈਨੂੰ ਮਾਇਆ ਮਿਲਣੀ ਆ। ਹੌਸਲੇ ਬੜੇ ਬੁਲੰਦ ਨੇ, ਭੱਜਿਆ ਜਾ ਰਿਹਾ। ਕਹਿੰਦੇ ਇੰਨਾ ਭੱਜਿਆ, ਇੰਨੀ ਦੌੜ ਲਾਈ, ਕਿਉਂਕਿ ਆਪਾਂ ਬਾਣੀ ਦਾ ਬਚਨ ਪੜ੍ਹ ਰਹੇ ਸੀ, ਧੰਦਾ ਕਰਤ ਸਗਲੀ ਪਤ ਖਾਵਸ, ਸਗਲੀ ਪਤ ਖੋਵਸ, ਭਰਮ ਨਾ ਮਿਟਸ ਗਵਾਰਾ। ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਆ ਜਿਹੜਾ ਆਪਾਂ ਇਹ ਵਿਚਾਰ ਜੋ ਸ਼ੁਰੂ ਕੀਤੀ ਆ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਬੰਦਾ ਦੌੜ ਭੱਜ ਕਰਦਾ ਕਾਹਦੀ ਖਾਤਰ? ਮਾਇਆ ਦੀ ਖਾਤਰ। ਉਹਨੇ ਕਹਿੰਦੇ ਇੰਨੀ ਦੌੜ ਲਾਈ, ਇੰਨਾ ਭੱਜਿਆ, ਵੇਖੇ ਨਹੀਂ ਪਿੱਛੇ ਵੀ ਵਾਪਸ ਵੀ ਮੁੜਨਾਗਾ। ਸਵੇਰ ਦਾ ਭੱਜਿਆ ਹੋਇਆ ਦਿਨ ਦੇ 12 ਵੱਜ ਗਏ। ਜਿਹੜੇ ਕਹਿੰਦੇ ਝੋਲੇ ਟੰਗੀ ਫਿਰਦਾ, ਉਹਨੂੰ ਵਜਨ ਲੱਗਿਆ, ਪਾਣੀ ਤਾਂ ਰੋਜ਼ ਪੀਂਦੇ, ਰੋਟੀ ਤਾਂ ਰੋਜ਼ ਹੀ ਖਾਂਦੇ ਹਾਂ, ਜੇ ਇੱਕ ਦਿਨ ਨਹੀਂ ਪੀਵਾਂਗੇ ਪਾਣੀ, ਰੋਟੀ ਨਹੀਂ ਖਾਵਾਂਗੇ, ਕੀ ਮਰਦੇ ਹਾਂ? ਆ ਜ਼ਮੀਨ ਨਾਪ ਲਈ, ਬਸ ਜ਼ਮੀਨ ਨਾਪ ਲਾ, ਹੋਰ ਦੌੜ, ਹੋਰ ਭੱਜ। ਪਹਿਲਾਂ ਕਹਿੰਦੇ ਰੋਟੀਆਂ ਵਾਲਾ ਝੋਲਾ ਵਗਾ ਕੇ ਮਾਰਿਆ ਵੀ ਸ਼ਾਇਦ ਹੌਲਾ ਹੋ ਜਾਏਗਾ ਸਰੀਰ, ਹਲਕਾ ਹੋ ਗਿਆ, ਵਜਨ ਲਾਹ ਦਿੱਤਾ। ਹੁਣ ਕੱਲੀਆਂ ਬੋਤਲਾਂ ਨੇ, ਥੋੜ੍ਹੀ ਦੂਰ ਹੋਰ ਦੌੜਿਆ, ਕਹਿੰਦੇ ਉਹਦਾ ਵਜਨ ਸੀ, ਉਹਨੇ ਵੀ ਭਗਾ ਕੇ ਮਾਰੀਆਂ ਵੀ ਛੱਡ ਫੇਰ ਪੀ ਲਾਂਗੇ। ਨਾ ਰੋਟੀ ਖਾਧੀ, ਨਾ ਪਾਣੀ ਪੀਤਾ, ਇੰਨਾ ਦੌੜਿਆ, ਇੰਨਾ ਭੱਜਿਆ। ਹੁਣ ਸ਼ਾਮ ਦੇ 3-4 ਵੱਜ ਗਏ ਨੇ। ਸੋਚਦਾ ਮਨਾ ਜ਼ਮੀਨ ਤਾਂ ਬਹੁਤ ਨਾਪ ਲਈ, ਬੜੀ ਨਾਪ ਲਈ, ਪਰ ਹੁਣ ਵਾਪਸ ਵੀ ਜਾਣਾ ਗਾ। ਪਰ ਜੇ ਸੂਰਜ ਕਿਤੇ ਛਿਪ ਗਿਆ, ਨਾ ਜ਼ਮੀਨ ਨਾ ਪੈਸਾ, ਫਿਰ ਕੁਝ ਨਹੀਂ ਮਿਲਣਾ। ਐਵੇਂ ਦੌੜ ਖਾਲੀ ਰਹਿ ਜਾਏਗੀ, ਐਵੇਂ ਦੌੜਿਆ, ਐਵੇਂ ਭੱਜਿਆ, ਖਾਲੀ ਰਹਿ ਜਾਏਗਾ। ਹਾਲੇ ਮਨ ਵਿੱਚ ਲਾਲਚ ਹੋ ਰਿਹਾ ਵੀ ਹੋਰ ਦੌੜਦਾ, ਥੋੜ੍ਹੀ ਜਿਹੀ ਕਿੱਲੇ 2 ਕਿੱਲੇ ਹੋਰ ਨਾਪ ਲਾਂ, ਹੋਰ ਦੌੜਦਾ ਗਾ, ਵਾਪਸ ਮੁੜਨ ਨੂੰ ਜੀਅ ਨਹੀਂ ਕਰਦਾ। ਹੁਣ ਸਮਾਂ ਉੱਤੋਂ ਦੀ ਜਾ ਰਿਹਾ, ਵਾਪਸ ਮੁੜਿਆ ਕਿ ਇੰਨਾ ਭੱਜਿਆ, ਇੰਨਾ ਦੌੜਿਆ, ਦਮ ਨਹੀਂ ਲੈਂਦਾ।
ਹੁਣ ਇੱਧਰੋਂ ਸਮਾਂ ਵੀ ਕਹਿੰਦੇ ਪੂਰਾ ਹੋਣ ਜਾ ਰਿਹਾ, ਟਿੱਕੀ ਸਿਪਣ ਤੇ ਆ, ਇੱਧਰੋਂ ਨੇੜੇ ਪਹੁੰਚ ਗਏ ਆ, ਥੋੜ੍ਹੀ ਦੂਰ ਰਹਿ ਗਈ, ਕੁਝ ਕਿਲੋਆਂ ਦੇ ਹਿਸਾਬ ਦੇ ਨਾਲ ਰਹਿ ਗਈ। ਹੋਰ ਦੌੜਦਾ ਵੀ ਛੇਤੀ ਮੈਂ ਚਲਿਆ ਜਾਵਾਂ ਟਿੱਕੀ ਸਿਪਣ ਤੋਂ। ਹੁਣ ਟਿੱਕੀ ਜਮਾਂ ਸਮੇਂ ਤੇ ਉਹ ਸਿਪਣ ਤੇ ਸ਼ੁਰੂ ਹੋਣ ਜਾ ਰਹੀ ਹੈ। ਕਹਿੰਦੇ ਕੀ ਹੋਇਆ, ਥੋੜ੍ਹੀ ਜਿਹੀ ਰਹਿ ਗਈ, ਦੌੜਿਆ ਜਾਂਦਾ ਭੱਜਿਆ ਜਾਂਦਾ, ਕਹਿੰਦੇ ਭੱਜਦੇ ਭੱਜਦੇ ਨੂੰ ਕਹਿੰਦੇ ਐਸਾ ਚੱਕਰ ਆਇਆ, ਡਿੱਗ ਗਿਆ। ਡਿੱਗਦੇ ਨੂੰ ਕਹਿੰਦੇ ਅਟੈਕ ਹੋ ਗਿਆ, ਮੌਤ ਹੋ ਗਈ। ਹੁਣ ਉੱਥੋਂ ਦੇ ਲੋਕ ਰਾਜਾ ਉਹ ਵੇਖਦੇ ਨੇ ਵੀ ਸਵੇਰ ਦਾ ਦੌੜਿਆ ਹੋਇਆ ਮੁੜ ਕੇ ਵਾਪਸ ਨਹੀਂ ਆਇਆ, ਕੀ ਗੱਲ ਹੋ ਗਈ, ਵੇਖ ਤਾਂ ਲਈਏ। ਜਦੋਂ ਅੱਗੇ ਆਏ, ਅੱਗੇ ਵੇਖਿਆ, ਸਰੀਰ ਦੇ ਕੋਲੇ ਖੜ੍ਹ ਕੇ ਵੇਖਿਆ ਵੀ ਇਹਦੇ ਵਿੱਚ ਤਾਂ ਕੁਛ ਨਹੀਂ, ਖਾਲੀ ਆ। ਰਾਜਾ ਪਿੰਡ ਦੇ ਲੋਕ ਕਹਿੰਦੇ ਨੇ ਉਹ ਭਲਿਆ ਲੋਕਾ, ਇੱਕ ਜ਼ਮੀਨ ਪੈਸੇ ਦੀ ਖਾਤਰ ਇੰਨੀ ਦੌੜ ਭੱਜ ਕਰਦਾ ਰਿਹਾ, ਇੱਥੇ ਹੀ ਰਹਿ ਗਿਆ ਸਭ ਕੁਛ, ਨਾ ਜ਼ਮੀਨ ਮਿਲੀ ਨਾ ਪੈਸਾ, ਉਹ ਜ਼ਿੰਦਗੀ ਤੋਂ ਹੱਥ ਧੋ ਬੈਠਾ। ਇਸੇ ਕਰਕੇ ਸਤਿਗੁਰੂ ਜੀ ਧੰਦਾ ਕਰਤ ਸਗਲੀ ਪਤ ਖੋਵਸ ਭਰਮ ਨਾ ਮਿਟਸ ਗੁਬਾਰਾ। ਕਹਿੰਦੇ ਹੇ ਮੂਰਖ ਮਨ, ਨਿਰੀ ਕਹਿੰਦੇ ਮਾਇਆ ਦੀ ਖਾਤਰ ਦੌੜ ਭੱਜ ਕਰਦਾ ਫਿਰਦਾ ਤੂੰ ਆਪਣੀ, ਕਦੇ ਨਾ ਕਦੇ ਤਾਂ ਉਸ ਵਾਹਿਗੁਰੂ ਪਰਮਾਤਮਾ ਨੂੰ ਚੇਤੇ ਕਰ ਲਿਆ ਕਰੋ, 5-10 ਮਿੰਟ ਕੱਢ ਲਿਆ ਕਰ। ਪਾਤਸ਼ਾਹ ਜੀ ਕਹਿੰਦੇ ਇੱਥੇ ਹੀ ਰਹਿ ਜਾਏਗੀ ਜੋੜੇ ਹੋਇਆ ਤਨ, ਬੈਂਕ ਬੈਲੈਂਸ ਇੱਥੇ ਹੀ ਪਿਆ ਰਹਿ ਜਾਏਗਾ। ਇੱਥੇ ਬੜੇ ਲੋਕ ਨੇ ਪਿਆਰੋ ਜਿਨ੍ਹਾਂ ਦਾ ਪਤਾ ਹੀ ਨਹੀਂ ਅਰਬਾਂ ਖਰਬਾਂ ਪੈਸਾ, ਉਹ ਦੁਨੀਆ ਤੋਂ ਚਲੇ ਜਾਂਦੇ ਨੇ, ਮਗਰੋਂ ਕੋਈ ਹੋਰ ਹੀ ਸਾਂਭ ਲੈਂਦਾ ਗਾ। ਸਾਰੀ ਜ਼ਿੰਦਗੀ ਮਿਹਨਤ ਤਾਂ ਕਰਦਾ ਰਿਹਾ, ਕਮਾਈ ਤਾਂ ਕਰਦਾ ਰਿਹਾ, ਪਰ ਕਦੇ 5-10 ਮਿੰਟ ਪਰਮਾਤਮਾ ਲਈ ਨਹੀਂ ਕੱਢੇ, ਬਸ ਕਮਾਈ ਕਰਦਾ ਰਿਹਾ। ਨਾ ਚੰਗੇ ਕੱਪੜੇ ਪਾ ਕੇ ਵੇਖਿਓ, ਨਾ ਚੰਗਾ ਖਾ ਕੇ ਵੇਖਿਆ, ਨਾ ਦੁਨੀਆ ਵੇਖੀ, ਬਸ ਕਮਾਈ ਕਮਾਈ ਕਰਦਾ ਰਿਹਾ। ਪਰ ਸਮਾਂ ਨੇੜੇ ਆ ਗਿਆ, ਦੁਨੀਆ ਤੋਂ ਚਲਿਆ ਗਿਆ ਤੇ ਸਾਹਮਣੇ ਕਿਨੇ ਹੋਰਾਂ ਨਹੀਂ ਸਾਂਭ ਲਈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਕਮਾਈ ਵੀ ਕਰ, ਮਿਹਨਤ ਵੀ ਕਰ, ਚੰਗਾ ਖਾ ਵੀ, ਚੰਗਾ ਪਹਿਨ ਵੀ, ਤੇ ਨਾਲ ਨਾਲ ਉਸ ਮਾਲਕ ਨੂੰ ਵੀ ਯਾਦ ਕਰ। ਜਿੱਥੇ ਦੁਨੀਆ ਦੇ ਕੰਮ ਧੰਦੇ ਕਰਦਾ ਕਨਾ, ਜਿੱਥੇ ਜ਼ਿੰਮੇਵਾਰੀ ਸਮਝਦਾਗਾ ਦੁਨਿਆਵੀ ਚੀਜ਼ਾਂ ਦੀ, ਉੱਥੇ ਹੌਲੀ ਹੌਲੀ 5-10 ਮਿੰਟ ਕੱਢ ਲਿਆ ਕਰ।
ਉਸ ਮਾਲਕ ਨੂੰ ਨਹੀਂ ਯਾਦ ਕਰ ਲਿਆ ਕਰ, ਤੇ ਨਹੀਂ ਇਹਨੂੰ ਕੋਈ ਹੋਰ ਸਾਂਭ ਲਏਗਾ, ਇਹ ਤੇਰੇ ਕੰਮ ਨਹੀਂ ਆਉਣੀ। ਸੋ ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ, ਬਿਨ ਗੁਰ ਸ਼ਬਦ ਮੁਕਤ ਨਹੀਂ ਕਬਹੀ, ਅੰਧਲੇ ਤੰਦ ਪਸਾਰਾ।